ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ
ਸੁਪਰ ਪੰਜਾਹ ਐਚਪੀ ਦੇ ਵਿੱਚ ਤਿੰਨ ਸਪੀਡ ਆ।
ਹਾਂਜੀ।
ਆਪਾਂ ਜਾਇਜ਼ ਰੇਟ 'ਚ ਟਰੈਕਟਰ ਦੇ ਦਾਂਗੇ। ਇਹ ਹੈਗਾ, ਚਾਰੇ ਟਾਇਰ ਨਵੇਂ ਆ, ਫਾਈਬਰ ਛਤਰੀ ਲੱਗੀ ਹੋਈ ਹੈ, ਇੰਜਨ ਗੇਅਰ ਦਾ ਓਕੇ ਜਮਾ।
ਠੀਕ ਆ ਬਈ।
ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ।
ਪੂਰੇ ਚਾਰ ਲੱਖ ਰੁਪਏ ਦਾ ਟਰੈਕਟਰ ਹੈ ਆਪਾਂ ਤੁਹਾਨੂੰ ਦੇ।
ਠੀਕ ਆ।
ਥੋੜੇ ਕੁ ਰੁਪਈਆਂ 'ਚ ਇੱਕ ਸੱਤ ਸੌ ਪੰਤਾਲੀ ਸੋਨਾਲੀਕਾ ਖੜਾ ਆਪਣੇ ਕੋਲ, ਦੋ ਹਜ਼ਾਰ ਦਸ ਮਾਡਲ।
ਦਸ ਮਾਡਲ ਆ।
ਮਗਲੇ ਟਾਇਰ ਤਾਂ ਬਾਈ ਮੈਨੂੰ ਪਵਾਉਣੀ ਪੈਣਗੇ, ਘਸੇ ਹੋਏ ਨੇ।
ਹਾਂ।
ਮੂਹਰਲੇ ਪਏ ਨੇ ਅੱਸੀ ਪੈਸੇ। ਆਹ ਕਲੱਚ ਕਲੱਚ ਜੇ ਖੁੱਲਿਆ ਨੀ ਟਰੈਕਟਰ ਦਾ।
ਸੀਲਡ ਆ।
ਹਾਂ, ਦੋ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਆਪਾਂ ਟਰੈਕਟਰ ਤੁਹਾਨੂੰ ਦੇ ਦਾਂਗੇ।
ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮੇਰਾ ਨੂੰ। ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ, ਗੁਰਪਾਲ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਵਧੀਆ ਬਾਈ, ਠੀਕ ਠਾਕ ਜਮਾ।
ਕਿੰਨੇ ਕੁ ਟਰੈਕਟਰ ਹੈ ਜੀ ਅੱਜ?
ਅੱਜ ਹੈਗੇ ਆਪਣੇ ਕੋਲ ਦਸ ਗਿਆਰਾਂ ਟਰੈਕਟਰ।
ਠੀਕ ਆ ਜੀ, ਦਸ ਗਿਆਰਾਂ ਟਰੈਕਟਰ ਹੈਗੇ ਆ ਗੁਰਪਾਲ ਬਾਈ।
ਹਾਂ, ਪੰਜ ਸੱਤ ਹਾਲੈਂਡ ਆਪਣੇ ਕੋਲ।
ਠੀਕ ਆ ਜੀ, ਹਾਲੈਂਡ ਜ਼ਿਆਦਾ ਰੱਖ ਦੇਣਾ ਬਾਈ।
ਹਾਂ ਬਾਈ, ਹਾਲੈਂਡ ਆਪਣੇ ਕੋਲ।
ਹਾਲੈਂਡ ਤੋਂ ਸਟਾਰਟ ਕਰਦੇ ਹਾਂ ਵੀਡੀਓ ਬਾਈ। ਹਾਲੈਂਡ ਆ ਗਿਆ ਜੀ ਛੱਤੀ ਤੀਹ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ।
ਅਠਾਰਾਂ ਮਾਡਲ ਪਲੱਸ ਵਾਲਾ।
ਜੂਜੀ ਗੇਅਰ ਦੇ ਵਿੱਚ।
ਦੂਜੀ ਗੇਅਰ ਤੇ plus.
Side clutch, full top model.
ਠੀਕ ਆ ਜੀ।
ਸਾਰਾ ਟਰੈਕਟਰ ਓਰੀਜਨਲ ਪਿਆ, ਸਾਰਾ ਟਰੈਕਟਰ ਸੀਲਡ ਪਿਆਗਾ।
ਪੂਰੀ ਗਾਰੰਟੀ ਆ ਬਾਈ?
ਪੂਰੀ ਗਾਰੰਟੀ ਆ, ਇਕੱਤੀ ਸੌ ਘੰਟਾ ਹੀ ਚੱਲਿਆ ਹੋਇਆ। ਨਾਲ ਦੇ ਟਾਇਰ ਅੱਧੇ ਸੀ ਬਾਈ, ਕੱਲ ਹੀ ਨਵੇਂ ਪਵਾਏ ਆ।
ਠੀਕ ਆ ਜੀ, ਨਵਾਂ ਚੌਕੜਾ।
ਜਮਾਂ ਤਾਜ਼ੇ ਟਾਇਰ ਆ, ਹਾਂ।
ਠੀਕ ਆ ਜੀ, ਤੇ ਆਪਾਂ ਹੁੱਡ ਤੇ ਸਾਊਂਡ ਸਿਸਟਮ?
ਇਹ ਬਾਈ ਵਿੱਚ ਹੀ ਆ ਸਾਰਾ ਕੁਝ, ਪੰਦਰਾਂ ਇੰਚੀ ਸਪੀਕਰ ਨੇ, ਬੂਫਰ।
ਠੀਕ ਆ ਜੀ।
ਚੱਲਦਾ ਮਿਲੂ ਸਾਰਾ ਸਮਾਨ, ਫਾਈਬਰ ਛਤਰੀ ਆ।
ਠੀਕ ਆ ਜੀ।
ਬਾਕੀ ਹਾਂ, ਤਿੰਨ ਸਪੀਡ ਦੇ ਵਿੱਚ ਫੁੱਲ ਟੌਪ ਮਾਡਲ।
ਠੀਕ ਆ ਜੀ।
ਇੰਜਨ ਗੇਅਰ ਦੀ ਗਾਰੰਟੀ ਹੋਊ ਬਾਈ, ਕੋਈ ਵੀ ਟਰੈਕਟਰ ਵਾਹ ਕੇ ਚੈੱਕ ਕਰਕੇ ਲੈ ਜਾਓ ਕਰੋ, ਫੁੱਲ ਗਾਰੰਟੀ ਆ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ।
ਠੀਕ ਆ ਜੀ। ਇਹ ਅਠਾਰਾਂ ਮਾਡਲ ਦੀ ਡਿਮਾਂਡ ਜੀ?
ਇਹ ਜੀ ਬਾਈ ਡਿਮਾਂਡ ਕਰਦੇ ਆਪਾਂ ਸਵਾ ਛੇ ਲੱਖ ਰੁਪਏ।
ਠੀਕ ਆ ਜੀ।
ਇਹ ਦੇ ਦਾਂਗੇ ਆਪਾਂ ਤੁਹਾਨੂੰ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਪੈਂਤੀ ਹਜ਼ਾਰ ਡਿਸਕਾਊਂਟ ਹੋ ਗਿਆ ਬਈ ਟਰੈਕਟਰ ਚੋਂ। ਅੱਗੇ ਜੀ?
ਫਾਰਮ ਟਰੈਕ ਆ ਗਿਆ ਬਾਈ।
ਫਾਰਮ ਟਰੈਕ ਸੱਠ ਵਾਲਾ।
ਹਾਂ।
ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਤੇ ਨੌਂ ਮਾਡਲ।
ਨੌਂ ਮਾਡਲ ਆ। ਤੇ ਇਹਦਾ ਬਈ ਨੰਬਰ?
ਨੰਬਰ ਐਚ ਆਰ ਆ ਬਈ, ਐਫੀਡੇਵਿਟ ਮਿਲੂ ਇਹਦਾ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ।
ਟਰੈਕਟਰ ਮਰਗਾੜਾਂ ਤੇ ਟੱਚਿੰਗ ਹੋਈ ਆ, ਨਾਲ ਦੀ ਮਰਗਾੜਾ ਓਰੀਜਨਲ।
ਹੈਗੇ ਮਗਰਾੜ ਨਾਲ ਦੇ?
ਹਾਂ।
ਟੱਚਿੰਗ ਹੋਈ ਹੈ।
ਕਿਸੇ ਪਾਸੇ ਗਲੇ ਫਲੇ ਨਹੀਂ, ਕੋਈ ਪੱਟੀ ਨਹੀਂ ਭਰੀ।
ਟਾਇਰਾਂ ਦੀ ਕੰਡੀਸ਼ਨ?
ਕੰਡੀਸ਼ਨ ਬਈ ਟਾਇਰਾਂ ਦੀ ਪਈ ਆ ਅੱਸੀ ਤੋਂ ਪਚਾਸੀ ਪੈਸੇ।
ਹਾਂਜੀ।
ਇੰਜਨ ਗੇਅਰ ਦਾ ਓਕੇ, ਨਵੀਂ ਸਰਵਿਸ ਹੋਈ ਹੈ ਟਰੈਕਟਰ ਦੀ, ਕੁਛ ਕਰਾਉਣ ਦੀ ਲੋੜ ਨਹੀਂ।
ਠੀਕ ਆ ਜੀ।
ਪੂਰਾ ਸਾਫ ਸੁਥਰਾ ਚੰਗਾ ਟਰੈਕਟਰ।
ਨੌਂ ਮਾਡਲ ਦੀ ਡਿਮਾਂਡ ਜੀ?
ਡਿਮਾਂਡ ਇਹਦੀ ਕਰਦੇ ਆ ਬਾਈ ਆਪਾਂ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆ।
ਠੀਕ ਆ ਜੀ।
ਇਹ ਦੇ ਦਾਂਗੇ ਟਰੈਕਟਰ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ।
ਠੀਕ ਆ ਜੀ। ਅੱਗੇ ਜੀ?
ਸੋਨਾਲੀਕਾ ਸੱਠ ਆ ਗਿਆ ਬਾਈ।
ਸੱਠ ਵਾਲਾ ਸੋਨਾਲੀਕਾ ਬਈ, ਸਾਈਡ ਗੇਅਰ ਨੰਬਰ?
ਡਿਸਕ ਬ੍ਰੇਕਾਂ ਦੇ ਵਿੱਚ ਆ ਗਿਆ ਇਹ।
ਅੱਛਾ, ਠੀਕ ਆ ਜੀ।
ਨੰਬਰ ਐਚ ਆਰ ਇਹਦਾ।
ਡਿਸਕ ਬ੍ਰੇਕਾਂ ਵਾਲਾ।
ਟਾਇਰ ਮੂਹਰਲੇ ਪਏ ਨੇ ਨੱਬੇ ਪਚਾਨਵੇਂ ਪੈਸੇ ਐਮ ਆਰ ਐਫ ਦੇ।
ਠੀਕ ਆ ਜੀ।
ਮਗਰਲੇ ਟਾਇਰਾਂ ਦੇ ਬਾਈ ਰਬੜ ਚੜੀ ਹੋਈ ਆ, ਅੱਸੀ ਪੈਸੇ ਪਈ ਹੈ।
ਠੀਕ ਆ ਜੀ।
ਟਰੈਕਟਰ ਓਰੀਜਨਲ ਪਿਆ ਸਾਰਾ, ਕਾਲੇ ਰੰਗ ਦੀ ਥੋੜੀ ਟੱਚਿੰਗ ਹੈਗੀ ਆ ਪੰਜ ਪਰਸੈਂਟ, ਦੂਜਾ ਸਾਰਾ ਓਰੀਜਨਲ ਪਿਆ, ਸ਼ੋ ਸ਼ੂ ਦਾ, ਮਰਗਾੜਾਂ ਦਾ, ਰਿੰਬਾਂ ਦਾ।
ਠੀਕ ਆ ਜੀ। ਇੰਜਨ ਗੇਅਰ ਦਾ ਵੀ?
ਇੰਜਨ ਗੇਅਰ ਦਾ ਓਕੇ ਆ ਬਈ, ਵਾਹ ਕੇ ਚੈੱਕ ਕਰ ਲਿਓ।
ਠੀਕ ਆ ਜੀ। ਮਾਡਲ ਦਸ ਹੀ?
ਮਾਡਲ ਦੋ ਹਜ਼ਾਰ ਦਸ, ਦੋ ਲੱਖ ਤੇ ਬਹੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ ਆਪਾਂ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਠੀਕ ਆ ਜੀ।
ਸਾਹਮਣੇ ਹੌਲੈਂਡ ਆ ਗਿਆ ਫੇਰ ਜੀ, ਸੁਪਰ ਵਾਲਾ ਛੱਤੀ ਤੀਹ।
ਸੁਪਰ ਪਲੱਸ ਦੋ ਹਜ਼ਾਰ ਇੱਕੀ ਮਾਡਲ, ਯੂਜੀ ਗੇਅਰ ਦੇ ਵਿੱਚ।
ਠੀਕ ਆ ਜੀ।
ਫੁੱਲ ਟੌਪ ਮਾਡਲ ਆ ਗਿਆ ਵੀ।
ਠੀਕ ਆ ਜੀ।
ਚੌਂਕੜਾ ਟਾਇਰਾਂ ਦਾ ਨਵਾਂ, ਦੂਜੀ ਜੋੜੀ ਟਾਇਰਾਂ ਦੀ ਆ।
ਠੀਕ ਆ ਜੀ।
ਫਸਟ ਓਨਰ ਹੈਗਾ।
ਹਾਂਜੀ।
ਪਹਿਲੇ ਮਾਲਕ ਦੇ ਘਰੋਂ ਆਇਆ ਟਰੈਕਟਰ, ਪੀਬੀ ਇਕੱਤੀ ਮਾਨਸਾ ਦਾ ਨੰਬਰ।
ਠੀਕ ਆ ਜੀ, ਪੰਜਾਹ ਐਚਪੀ ਜੀ।
ਪੰਜਾਹ ਐਚਪੀ ਚ ਆ ਜਾਂਦਾ ਬਈ ਇਹ ਸੁਪਰ ਪਲੱਸ। ਸਾਊਂਡ ਸਿਸਟਮ ਇੱਥੇ ਵੀ ਲੱਗਿਆ, ਫਾਈਬਰ ਛਤਰੀ।
ਹਾਂਜੀ।
ਵਿੱਚ ਭਰਾ ਕਹਿੰਦਾ ਨਾ ਤੁਸੀਂ ਆ ਦੇਸੀ ਛਤਰੀਆਂ ਲਾ ਦਿਓ ਨਾ, ਬਾਈ ਇਹਨਾਂ ਟਰੈਕਟਰਾਂ ਦੇ ਆਉਂਦੇ ਹੀ ਨਹੀਂ, ਉਹ ਆਈਆਂ ਨੇ ਸਪੈਸ਼ਲ ਐਡੀਸ਼ਨਾਂ ਦੇ।
ਠੀਕ ਆ ਬਾਈ।
ਜਿਹੜੇ ਟਰੈਕਟਰ ਤੇ ਆਊਗੀ ਛਤਰੀ, ਉਹ ਉਸੇ ਤੇ ਰਹੂ, ਸਪੈਸ਼ਲ ਐਡੀਸ਼ਨ ਤੇ ਆਉਂਦੀਆਂ ਉਹ ਜਿਹੜੀਆਂ ਨਾਲ ਆਉਂਦੀਆਂ ਕੰਪਨੀ ਵੱਲੋਂ।
ਇਹ ਵੀ ਆਪ ਹੀ ਲਵਾਉਣੀਆਂ ਪੈਂਦੀਆਂ?
ਹਾਂ, ਇਹ ਆਪਾਂ ਆਪ ਲਵਾਈ, ਇਹਨਾਂ ਦੇ ਨਾਲ ਆਉਂਦੀਆਂ ਨਹੀਂ।
ਠੀਕ ਆ ਬਾਈ।
ਆਹ ਘੋੜਾ ਬੈਂਪਰ ਲੱਗਿਆ ਹੋਇਆ। ਟਰੈਕਟਰ ਇੰਜਨ ਗੇਅਰ ਦਾ ਓਕੇ ਆ ਬਾਈ, ਸਾਰਾ ਟਰੈਕਟਰ ਸੀਲਡ ਪਿਆ ਹੈਗਾ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਪਿਆ ਹੈਗਾ।
ਕਿੰਨਾ ਕੁ ਚੱਲਿਆ ਹੋਊਗਾ?
ਇਹ ਚੱਲਿਆ ਬਾਈ ਪੰਜ ਹਜ਼ਾਰ ਘੰਟਾ।
ਠੀਕ ਆ ਜੀ।
ਓਰੀਜਨਲ ਹੀ ਚੱਲਿਆ, ਕੋਈ ਇਹ ਗੱਲ ਨਹੀਂ। ਕਰਾ ਸਕਦੇ ਜਿਹਨੂੰ ਬਾਈ ਦੋ ਹਜ਼ਾਰ ਤੇ ਵੀ ਕਰਾ ਸਕਦੇ, ਨਾਲੇ ਪਤਾ ਨਹੀਂ ਲੱਗਣਾ ਨਵਾਂ ਟਰੈਕਟਰ ਆ। ਪਰ ਆਪਾਂ ਇਹ ਕੰਮ ਕਰਨਾ ਨਹੀਂ, ਜਿਵੇਂ ਟਰੈਕਟਰ ਆਊਗਾ ਉਵੇਂ ਹੀ ਵੇਚਣਾਗਾ।
ਠੀਕ ਆ।
ਜਿਹੜੀ ਚੀਜ਼ ਹੋਊ ਆਪਾਂ ਕਹਿ ਕੇ ਅਗਲੇ ਨੂੰ ਦੇ ਦਾਂਗੇ।
ਇੱਕੀ ਮਾਡਲ ਦੀ ਡਿਮਾਂਡ ਜੀ?
ਇੱਕੀ ਡਿਮਾਂਡ ਡਿਮਾਂਡ ਹੈਗੀ ਆ ਬਾਈ ਇਹਦੀ ਛੇ ਲੱਖ ਤੇ ਅੱਸੀ ਹਜ਼ਾਰ ਰੁਪਿਆ।
ਹਾਂਜੀ।
ਸਾਢੇ ਛੇ ਲੱਖ ਰੁਪਿਆ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਠੀਕ ਆ ਜੀ। ਅੱਗੇ ਜੀ?
ਅੱਗੇ ਆ ਗਿਆ ਬਾਈ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ।
ਠੀਕ ਆ ਜੀ।
ਡਬਲ ਪੰਪ, ਪਾਵਰ ਸਟੀਅਰਿੰਗ।
ਹਾਂਜੀ।
ਹਰਿਆਣਾ ਨੰਬਰ ਆ, ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਨੇ।
ਠੀਕ ਆ ਜੀ।
ਟਰੈਕਟਰ ਬਾਡੀ ਲਾਈਨ ਦਾ ਸਾਰਾ ਓਰੀਜਨਲ ਪਿਆ, ਸ਼ੋਅ ਤੇ ਥੋੜੀ ਜਿਹੀ ਮੱਥੇ ਤੇ ਟੱਚਿੰਗ ਹੋਈ ਆ ਬਈ ਇੱਕ ਪਾਸੇ।
ਠੀਕ ਆ ਜੀ।
ਤੇ ਬਾਕੀ ਟਰੈਕਟਰ ਓਰੀਜਨਲ ਆ, ਇੰਜਨ ਗੇਅਰ ਦਾ ਓਕੇ ਆ ਜਮਾ, ਵਾਹ ਕੇ ਚੈੱਕ ਕਰਕੇ ਲੈ ਜਾਓ। ਪਾਵਰ ਸਟੀਅਰਿੰਗ, ਡਬਲ ਪੰਪ ਦੇ ਵਿੱਚ।
ਠੀਕ ਆ ਜੀ।
ਹਰਿਆਣਾ ਨੰਬਰ, ਦੋ ਹਜ਼ਾਰ ਬਾਰਾਂ ਮਾਡਲ।
ਠੀਕ ਆ ਜੀ।
ਟਰੈਕਟਰ ਇੰਜਨ ਗੇਅਰ ਦਾ ਜਮਾ ਓਕੇ ਬਿਲਕੁਲ।
ਠੀਕ ਆ ਬਈ, ਡਿਮਾਂਡ ਇਹਦੀ?
ਡਿਮਾਂਡ ਇਹਦੀ ਕਰਦੇ ਆ ਬਾਈ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ।
ਹਾਂਜੀ।
ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਿਆ ਟਰੈਕਟਰ ਇਹ ਆਪਾਂ ਦੇ ਦਾਂਗੇ।
ਠੀਕ ਆ ਜੀ। ਅੱਗੇ ਆ ਗਿਆ ਜੀ
ਥੋੜੇ ਕੁ ਰੁਪਈਆਂ ਵਾਲਾ ਹਾਲੈਂਡ ਦੇ ਦਿੰਦੇ ਆਪਾਂ।
ਛੱਤੀ ਸੌ ਹਾਲੈਂਡ।
ਛੱਤੀ ਸੌ।
ਇੱਕ ਇਹ ਕੱਲਾ?
ਇਹ ਡਬਲ ਕਲੱਚ ਦੇ ਵਿੱਚ ਹੀ ਆ ਗਿਆ। ਹੈ?
ਇੱਕ ਛੱਤੀ ਸੌ ਦੋ ਆ ਜਾਂਦਾ ਬਈ।
ਹਾਂ, ਇਹ ਛੱਤੀ ਸੌ ਕੱਲਾ ਆ ਗਿਆ।
ਹਾਂਜੀ।
ਛੋਟਾ ਟਰੈਕਟਰ ਕੰਮ ਵੱਡੇ ਦੇ ਜਾਂਦਾ ਇਹ।
ਠੀਕ ਆ।
ਥੋੜੇ ਰੁਪਈਆਂ ਦੇ ਵਿੱਚ ਕਿਸੇ ਭਰਾ ਨੂੰ ਚਾਹੀਦਾ ਹੋਇਆ।
ਹਾਂਜੀ।
ਡਬਲ ਕਲੱਚ ਦੇ ਵਿੱਚ ਆ ਗਿਆ, ਇਹ ਸਿੰਗਲ ਵੀ ਆਉਂਦੇ ਆ, ਇਹ ਡਬਲ ਆ ਗਿਆ। ਮਗਲੇ ਟਾਇਰ ਬਈ ਰਬੜ ਚੜੀ ਹੋਈ ਆ, ਨਵੇਂ ਹੀ ਪਏ ਆ, ਨੱਬੇ ਪੈਸੇ ਕਹਿ ਸਕਦੇ ਆ।
ਠੀਕ ਆ।
ਮੂਹਰਲੇ ਟਾਇਰ ਪਏ ਨੇ ਸੱਤਰ ਪੈਸੇ ਪੱਕੇ।
ਫਰੰਟ ਵਾਲੇ ਕੰਪਨੀ ਦੇ।
ਹਾਂ, ਟਰੈਕਟਰ ਇੰਜਨ ਗੇਅਰ ਦਾ ਓਕੇ ਆ।
ਸੱਤ ਮਾਡਲ।
ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ ਇਹਦੀ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਇਹ ਆਪਾਂ ਛੱਡ।
ਠੀਕ ਆ ਜੀ। ਠੀਕ ਆ ਜੀ।
ਅੱਗੇ ਹਾਲੈਂਡ ਆ ਗਿਆ ਦੋ ਹਜ਼ਾਰ ਅੱਠ ਮਾਡਲ।
ਇਹ ਪਲੱਸ ਵਾਲਾ ਆ ਗਿਆ।
ਪਲੱਸ ਪਚਵੰਜਾ ਐਚਪੀ।
ਇਹ ਤਿੰਨ ਸਪੀਡ ਚ ਆ ਜੀ?
ਇਹ ਦੋ ਚ ਆ ਗਿਆ ਬਈ।
ਇਹ ਦੋ ਸਪੀਡ ਆ।
ਹਰਿਆਣਾ ਨੰਬਰ ਆ, ਚਿੱਪ ਵਾਲੀ ਕਾਪੀ ਆ।
ਠੀਕ ਆ ਜੀ।
ਸੱਤਰ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਆ ਟਾਇਰਾਂ ਦੀ।
ਹਾਂਜੀ।
ਬਾਕੀ ਇੰਜਨ ਇਹਦਾ ਟਰੈਕਟਰ ਓਕੇ ਜਮਾ।
ਠੀਕ ਆ ਜੀ।
ਵਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਆ ਬਾਈ, ਤੇ ਇਹਦੀ ਡਿਮਾਂਡ?
ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਪੈਂਤੀ ਹਜ਼ਾਰ ਰੁਪਿਆ।
ਹਾਂਜੀ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਟਰੈਕਟਰ ਆਪਾਂ ਤੁਹਾਨੂੰ ਇਹ ਦੇ ਦਾਂਗੇ।
ਠੀਕ ਆ ਜੀ। ਅੱਗੇ ਜੀ?
ਪੰਦਰਾਂ ਮਾਡਲ ਹਾਲੈਂਡ ਆ ਗਿਆ ਅੱਗੇ ਬਈ।
ਅੱਗੇ ਆ ਗਿਆ ਜੀ ਦੋ ਹਜ਼ਾਰ ਪੰਦਰਾਂ ਮਾਡਲ।
ਸੁਪਰ ਪੰਜਾਹ ਐਚਪੀ ਦੇ ਵਿੱਚ, ਤਿੰਨ ਸਪੀਡ ਆ।
ਹਾਂਜੀ।
ਇਹ ਟਰੈਕਟਰ ਦੀ ਬਈ ਐਨਓਸੀ ਮਿਲਣੀ ਨਹੀਂ, ਹਰਿਆਣਾ ਨੰਬਰ, ਐਫੀਡੇਵਿਟ ਤੇ ਮਿਲੂ।
ਹਾਂਜੀ।
ਕਾਪੀ ਕਾਗਜ਼ ਸਾਰਾ ਓਕੇ, ਕੋਈ ਲੋਨ ਪੈਂਟਸ ਨਹੀਂ, ਲੋਨ ਪੈਂਟਸ ਹੈਗਾ ਜੀ ਉਹ ਭਰਿਆ ਹੋਇਆ ਹੈਗਾ, ਐਫੀਡੇਵਿਟ ਤੇ ਹੀ ਆਪਾਂ ਦੇਣਾ। ਆਪਾਂ ਜਾਇਜ਼ ਰੇਟ 'ਚ ਟਰੈਕਟਰ ਦੇ ਦਾਂਗੇ ਇਹ।
ਹਾਂਜੀ।
ਤਿੰਨ ਸਪੀਡ ਦੇ ਵਿੱਚ ਆ ਗਿਆ, ਚਾਰੇ ਟਾਇਰ ਨਵੇਂ ਆ, ਫਾਈਬਰ ਛਤਰੀ ਲੱਗੀ ਹੋਈ ਹੈ, ਇੰਜਨ ਗੇਅਰ ਦਾ ਓਕੇ ਜਮਾ।
ਠੀਕ ਆ ਬਈ।
ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ।
ਪੂਰੇ ਚਾਰ ਲੱਖ ਰੁਪਏ ਦਾ ਟਰੈਕਟਰ ਹੈ ਆਪਾਂ ਤੁਹਾਨੂੰ ਦੇ।
ਠੀਕ ਆ ਜੀ। ਅੱਗੇ ਜੀ?
ਅੱਗੇ ਆ ਗਿਆ ਬਾਈ ਦੋ ਹਜ਼ਾਰ ਬਾਰਾਂ ਮਾਡਲ।
ਬਾਰਾਂ ਮਾਡਲ ਹਾਲੈਂਡ।
ਪਲੱਸ ਟਰਬੋ ਵਾਲਾ।
ਟਰਬੋ ਵਾਲਾ ਜੀ?
ਹਾਂ, ਫੁੱਲ ਟੌਪ ਮਾਡਲ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਤਿੰਨ ਸਪੀਡ ਆ ਗਿਆ।
ਇਹ ਪਚਵੰਜਾ ਐਚਪੀ ਚ ਆ।
ਹਾਂ।
ਠੀਕ।
ਟਰੈਕਟਰ ਦੀ ਕੰਡੀਸ਼ਨ ਬਾਈ ਪਚਾਨਵੇਂ ਪਰਸੈਂਟ ਟਰੈਕਟਰ ਓਰੀਜਨਲ ਪਿਆ ਜਮਾ।
ਠੀਕ ਹੈ ਜੀ।
ਬੈਂਪਰ ਪੇਂਟ ਹੋਇਆ ਜਾਂ ਮਗਰੋਂ ਹੁੱਕ ਪੇਂਟ ਹੋਈ ਹੈ, ਥੋੜੀਆਂ ਲਿੰਕਾਂ।
ਹਾਂਜੀ। ਠੀਕ ਆ ਜੀ।
ਬਾਕੀ ਸ਼ੋ ਸ਼ੂ ਦਾ, ਹਰਿਆਣਾ ਦਾ, ਰਿੰਬਾਂ, ਸਾਰਾ ਟਰੈਕਟਰ ਓਰੀਜਨਲ ਪਿਆਗਾ।
ਹਾਂਜੀ।
ਫੁੱਲ ਸਮਾਨ ਲੱਗਿਆ ਟਰੈਕਟਰ ਦੇ, ਇੰਜਨ ਗੇਅਰ ਦਾ ਇਹ ਵੀ ਓਕੇ ਆ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਨਵੇਂ?
ਟਾਇਰ ਬਿਲਕੁਲ ਨਵੇਂ।
ਚੌਕੜਾ ਨਵਾਂ?
ਨਵਾਂ ਨਵਾਂ।
ਠੀਕ ਹੈ ਜੀ। ਬਾਰਾਂ ਮਾਡਲ ਦੀ ਡਿਮਾਂਡ ਜੀ?
ਚਾਰ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ। ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਅੱਗੇ ਜੀ?
ਅੱਗੇ ਹੈਗਾ ਸੱਠ ਵਾਲਾ ਸੋਨਾਲੀਕਾ।
ਸੱਠ ਵਾਲਾ ਸੋਨਾਲੀਕਾ, ਇਹਦਾ ਨੰਬਰ ਬਈ?
ਇਹ ਵੀ ਹਰਿਆਣਾ ਨੰਬਰ ਆ ਬਈ।
ਹਾਂਜੀ।
ਟਰੈਕਟਰ ਜਮਾ ਇੰਜਨ ਗੇਅਰ ਦਾ ਓਕੇ ਆ, ਸਾਰਾ ਤੇਲ ਪਾਣੀ ਟਰੈਕਟਰ ਦਾ ਬਦਲਿਆ ਹੋਇਆਗਾ, ਨਵਾਂ ਗਾ।
ਠੀਕ ਆ ਜੀ।
ਟਾਇਰ ਬਿਲਕੁਲ ਤਾਜ਼ੀ ਆ, ਦੂਜੀ ਜੋੜੀ ਟਾਇਰਾਂ ਦੀ ਆ। ਨਾਲ ਦੇ ਅੱਧੇ ਟਾਇਰ ਪਏ ਸੀ।
ਠੀਕ ਹੈ। ਜੀ। ਹਾਂਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਨਵਾਂ ਟਰੈਕਟਰ ਪਿਆਗਾ।
ਵੇਟ ਬੂਟ ਲੱਗਿਆ?
ਵੇਟ ਬੂਟ ਕੰਪਨੀ ਮੇਡ ਲੱਗੇ ਹੋਏ ਆ ਰਿੰਬਾਂ ਦੇ।
ਪਾਵਰ ਸਟੀਅਰਿੰਗ ਚ ਆ ਜਾਂਦਾ ਜੀ?
ਫੁੱਲ ਟੌਪ ਮਾਡਲ ਆ ਗਿਆ, ਰਿਵਰਸ ਪੀਟੀਓ ਆ ਗਿਆ, ਡਿਸਕ ਬ੍ਰੇਕਾਂ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਆ ਜੀ, ਫੁੱਲ ਟੌਪ ਚ ਡਬਲ ਡਿਸਟ੍ਰੀਬਿਊਟਰ ਆ ਗਿਆ, ਹਰਿਆਣੇ ਦਾ ਨੰਬਰ ਬਈ। ਟਰੈਕਟਰ ਦੇ ਇੰਜਨ ਗੇਅਰ ਦੀ ਪੂਰੀ ਗਾਰੰਟੀ ਆ, ਕਾਗਜ਼ ਪੱਤਰਾਂ ਦੀ ਗਾਰੰਟੀ ਆ ਬਈ?
ਕਾਗਜ਼ ਪੱਤਰਾਂ ਦੀ ਬਈ ਫੁੱਲ ਗਾਰੰਟੀ, ਉਹ ਕਿਤੇ ਵੀ ਚੈੱਕ ਕਰਾ ਲੇ ਬੰਦਾ।
ਪੰਦਰਾਂ।
ਕਾਗਜ਼ ਪੱਤਰ ਤਾਂ ਆਪਣੇ ਕੋਲੇ ਮਾੜਾ ਟਰੈਕਟਰ ਹੁੰਦੇ ਹੀ ਨਹੀਂ।
ਠੀਕ।
ਨਾ ਹੋਣਗੇ ਟਰੈਕਟਰ, ਇਹੋ ਜਿਹੀ ਗੱਲ ਨਹੀਂ, ਐਨਓਸੀ ਇਹਨਾਂ ਦੀ ਮਿਲੂਗੀ, ਨਾ ਕਰਾਉਣੀ ਪੈਣਗੇ ਮੈਨੂੰ।
ਠੀਕ ਆ ਜੀ।
ਹਾਂ, full guarantee।
ਪੰਦਰਾਂ ਮਾਡਲ ਦੀ ਡਿਮਾਂਡ ਜੀ?
ਇਹ ਡਿਮਾਂਡ ਬਾਈ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਕਰਦੇ ਆ।
ਹਾਂਜੀ।
ਸਵਾ ਕੁ ਚਾਰ ਲੱਖ ਰੁਪਏ ਦੇ ਇਹ ਟਰੈਕਟਰ ਆਪਾਂ ਤੁਹਾਨੂੰ ਦੇ
ਠੀਕ ਆ ਜੀ। ਅੱਗੇ ਬਈ?
ਥੋੜੇ ਕੁ ਰੁਪਈਆਂ ਚ ਇੱਕ ਸੱਤ ਸੌ ਪੰਤਾਲੀ ਸੋਨਾਲੀਕਾ ਖੜਾ ਆਪਣੇ ਕੋਲ, ਦੋ ਹਜ਼ਾਰ ਦਸ ਮਾਡਲ।
ਦਸ ਮਾਡਲ ਆ।
ਮਗਰਲੇ ਟਾਇਰ ਤਾਂ ਬਾਈ ਮੈਨੂੰ ਪਵਾਉਣੇ ਪੈਣਗੇ, ਘਸੇ ਹੋਏ ਨੇ।
ਹਾਂ।
ਮੂਹਰਲੇ ਪਏ ਨੇ ਅੱਸੀ ਪੈਸੇ।
ਫਰੰਟ ਵਾਲੇ ਟਾਇਰ ਵਧੀਆ ਪਏ ਆ।
ਸਿੰਗਲ ਕਲੱਚ ਦੇ ਵਿੱਚ ਆ ਗਿਆ, ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਏ ਵਾ, ਫੁੱਲ ਕੰਮ ਧੰਦਾ ਹੋਇਆ ਟਰੈਕਟਰ ਦਾ।
ਸਾਈਡ ਗੇਅਰ ਦੇ ਵਿੱਚ।
ਆਹ ਕਲੱਚ ਕਲੱਚ ਜੇ ਖੁੱਲਿਆ ਨੀ ਟਰੈਕਟਰ ਦਾ।
ਸੀਲਡ ਆ?
ਹਾਂ।
ਸਿੰਪਲ ਸਟੀਅਰਿੰਗ ਚ।
ਸਿੰਪਲ ਸਟੀਅਰਿੰਗ ਦੇ ਵਿੱਚ, ਸਿੰਗਲ ਕਲੱਚ ਦੇ ਵਿੱਚ ਆ ਗਿਆ।
ਠੀਕ ਆ ਜੀ।
ਦੋ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਆਪਾਂ ਟਰੈਕਟਰ ਤੁਹਾਨੂੰ ਦੇ ਦਾਂਗੇ।
ਹਮ, ਠੀਕ ਆ ਜੀ, ਪਾਵਰ ਪਲੱਸ ਵਾਲਾ।
ਹਾਂ, ਤੇ ਆਪਣੇ ਕੋਲ ਘਰੇ ਹੀ ਹੁੰਦੇ ਆ ਟਰੈਕਟਰ, ਕੋਈ ਚੱਕਰ ਨਹੀਂ।
ਠੀਕ ਆ।
ਘਰੇ ਆ ਜਾਓ, ਖੇਤਾਂ 'ਚ ਹੀ ਘਰ ਆ, ਵਾਹ ਕੇ ਚੈੱਕ ਕਰਕੇ ਲੈ ਜਾਓ ਬਾਈ, ਫੁੱਲ ਗਾਰੰਟੀ ਹੋਊਗੀ। ਕਾਪੀ ਕਾਗਜ਼ ਦੀ ਆਪਾਂ ਬੈਠੇ ਆ।
ਹਾਂਜੀ।
ਸਪੈਸ਼ਲ ਵੀਡੀਓ ਬਣਾ ਕੇ ਰੱਖ ਲਓ ਯਾਰ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਕੋਈ ਚੱਕਰ ਹੀ ਨਾ ਹੋਣਾ।
ਠੀਕ ਹੈ। ਤੇ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਹੈਗਾ ਬਾਈ ਆਪਣਾ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਹਾਂਜੀ।
ਜਿਹੜੇ ਭਰਾ ਵੀਡੀਓ ਦੇਖ ਕੇ ਆਉਣਗੇ, ਸਕਰੀਨਸ਼ਾਟ ਲੈ ਕੇ ਜਰੂਰ ਆ ਜੇ ਵੀ ਆਪਾਂ ਆਹ ਚੈਨਲ ਤੋਂ ਵੀਡੀਓ ਦੇਖ ਕੇ ਆਏ ਆ। ਮਾਣ ਤਾਣ ਉਹਨਾਂ ਦਾ ਵੀ ਹੋਊਗਾ ਤੇ ਬਾਈ ਤੁਹਾਡਾ ਵੀ ਜਰੂਰ ਕਰਾਂਗੇ, ਇੰਨੀ ਮਿਹਨਤ ਕਰਦੇ ਆ, ਆਪਣੇ ਕੋਲੇ ਆਉਣੇ, ਵੀਡੀਓ ਬਣਾਉਣੇ ਆ, ਠੀਕ ਆ?
ਠੀਕ ਹੈ।
ਸਕਰੀਨਸ਼ਾਟ ਜਰੂਰ ਲੈ ਕੇ ਆਇਓ ਬਾਈ ਇੱਕ ਵਾਰੀ, ਜਿਹੜੇ ਭਰਾ ਆਉਣਗੇ ਵੀਡੀਓ ਦੇਖਣ।
ਠੀਕ ਹੈ। ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।